ਜਿਆਦਾ بارش ਹੋ ਰਹੀ ਆ ਬਾਈ ਬਹੁਤ ਜਿਆਦਾ ਮੰਜੇ ਦਾ ਠੰਡਾ ਬਹੁਤ ਜਿਆਦਾ بارش ਹੋ ਰਹੀ ਆ ਜਿਹੜਾ ਪੂਰਾ ਘੰਟਾ ਤੱਕ ਘੰਟਾ ਹੋ ਗਿਆ ਕਿ ਮੀਂਹ ਪੈਂਦੇ ਨੂੰ ਬਹੁਤ ਜਿਆਦਾ ਨਹੀਂ ਪੈ ਰਿਹਾ ਸਭ ਤੋਂ ਪਹਿਲੀ ਆਦੀ ਬਸ ਅਵੇ ਸਭ ਤੋਂ ਲਾਸਟ ਆ ਗਈ ਹੈ ਇਹ ਬਸ ਸਭ ਤੋਂ ਪਹਿਲੇ ਆਦੀ ਹੈ ਸਭ ਤੋਂ ਲਾਸਟ ਆ ਰਹੀ ਹੈ ਤੂੰ ਯਾਰ ਕਹਾ ਬੈਰਾ ਦੋ ਦਿਨ ਮੈਂ ਕਿੰਨਾ ਸਾਰਾ ਲੱਭਾਇਆ ਮੈਂ ਤੈਨੂੰ ਅੰਦਰ ਅੰਕਲ ਜੀ ਮੈਂ ਕੀ ਕਰਾਂ ਉਹ ਕੀ ਕੰਮ ਜਾਣੀ ਦਿੰਦੀ ਯਾਰ ਹੱਦੋਂ ਵੀ ਮੈਡਮ ਨੂੰ ਬੋਲਣਾ ਤੇ ਨਾ ਵੀ ਅੰਕਲ ਬਾਰਬੇਟ ਕਰ ਰਿਆ ਹੈਂ ਚੱਲੀ ਅੰਕਲ ਜੀ ਯਾਰ ਮੈਂ ਬੋਦੀ ਦੀ ਜਾਉਗੀ ਅਬੀ ਅਟਕੀ ਹੋਈਗੀ ਰੀਤ ਕਿਉਂ ਰੀਤ ਨੂੰ ਤਾਂ ਮੈਂ ਲਿਆਦਾ ਪਹਿਲਾਂ ਜਾ ਕੇ ਮੈਂ ਰੀਤ ਨੂੰ ਮੇਸ਼ਿਆਂ ਦੇ ਬਿਜ਼ਨਸ ਮੈਂ ਤੈਨਾਂ ਮੈਂ ਵੀ ਆ ਕੇ ਮੈਂ ਤਿੰਨਾਂ ਨੂੰ ਯਾਰ ਮੇਰੀ ਗੱਲ ਸੁਣ ਮੈਂ ਤਿੰਨਾਂ ਨੂੰ ਲਿਆਦਾ ਜਾ ਕੇ ਪਹਿਲਾਂ ਮੈਂ ਇਕੱਲਾ ਆ ਗਿਆ ਯਾਰ ਮੈਨੂੰ ਜਾਣ ਆਇਆ ਮੈਨੂੰ ਪਤਾ ਨਹੀਂ ਲੱਗਿਆ ਕਦ ਆਇਆ ਮੈਨੂੰ ਇਹ ਤੂੰ ਕਦ ਨਿਕਲ ਕੇ ਆਂ ਗੇਟ ਪਾਸ ਨੂੰ ਨਹੀਂ ਅੰਕਲ ਮੈਨੂੰ ਖੁਦ ਨਹੀਂ ਪਤਾ ਚੱਲਦਾ ਤੂੰ ਕਦ ਆਇਆ ਥੋੜੀ ਦੇਰ ਪਹਿਲੇ ਇੱਥੋਂ ਮੈਨੂੰ ਦੇਖਿਆ ਤਾਂ ਖੜੇ ਨੂੰ ਨਹੀਂ ਦੋ ਵੀ ਯਾਰ ਤੇ ਜਿਹੜੀ ਮੈਂ ਤਾਂ ਜਲਦੀ ਜਲਦੀ ਭਾਗ ਕੇ ਵਾਪਸ ਆ ਗਿਆ ਭਾਗ ਕੇ ਵਾਪਸ ਆ ਗਿਆ ਆ ਉਹ ਤਾਂ ਜਲਦੀ ਜਲਦੀ ਅਗਰ ਮੈਨੂੰ ਤਾਂ ਟੈਨਸ਼ਨ ਹੋਈ ਸੀ ਅੰਕਲ ਕਾ ਆਉਂਗੇ ਕਿੱਧਰ ਆਏਗੇ ਮੈਂ ਕਾ ਜਾਊਂਗਾ ਅੰਕਲ ਤਾਂ ਤੇਰੇ ਪਾਸ ਚਲੇ ਗਏ ਦੇਖ ਲੈ ਅੰਕਲ ਤਾਂ ਤੇਰੇ ਪਾਸ ਚਲੇ ਗਏ बर्फ तो बन जाऊगी चंगी जम जाऊंगा पिछे बर्फ पी पिछेगा जैम कौन खाता जाम के ਜਾਮ ਕੌਣ ਖਾਂਦਾ ਜਾਮ ਜਾਮ ਕੌਣ ਖਾਂਦਾ ਬ੍ਰੈਡ ਕੋਣ ਖਾਂਦਾ ਜਾਮ ਬ੍ਰੈਡ ਦੇ ਨਾਲ ਦੱਸੋ ਤਾਂ ਉਹ ਜਾਮ ਕੌਣ ਖਾਂਦਾ ਬ੍ਰੈਡ ਦੇ ਨਾਲ ਜਾਮ ਕੌਣ ਖਾਂਦਾ ਸਾਰੇ ਖਾਣੇ ਤੋਂ ਨਹੀਂ ਖਾਂਦਾ ਹੈ ਕੋਈ ਕਹਿੰਦਾ ਨਾ ਮੈਨੂੰ ਪਤਾ ਸਭ ਨਹੀਂ ਖਾਤੇ ਨਾ ਕਾਰੇ ਸੁਣਨਾ ਫਾਗੀਆਂ ਮੈਟਲ ਮੈਟਲ ਸੁਣਨਾ ਫਾਗੀਆਂ ਬ੍ਰੈਡ ਦੇ ਨਾਲ ਇਹ ਤਾਂ ਕੌਣ ਖਾਂਦਾ ਬਾਹੋ ਭਾਈ ਬ੍ਰੈਡ ਦੇ ਨਾਲ ਇਹ ਤਾਂ ਕੌਣ ਖਾਂਦਾ ਇਹ ਤਾਂ ਕਹਿੰਦੇ ਜੈ ਦੀ ਮਾਈਸ਼ਾ ਮੈਚਾ ਨਹੀਂ ਕਹਿੰਦੀ ਜੈ ਦੀ ਮਾਈਸ਼ਾ

ਅੱਜ ਦਾ ਅੱਜ ਦਾ ਆਈਕੂ ਰਹਿਣਾ ਬਾਈ ਉਹ ਪਤਾ ਕੀ ਕਹਿ ਰਿਹਾ ਗੱਡੀਆਂ ਵਾਲੇ ਡਰ ਜਾਂਦੇ ਆ ਮਾਰ ਦੇ ਮੀਂਹ ਪੈ ਗਿਆ ਨਾ ਇਹ ਖਤਰਾ ਹੋ ਜਾਂਦਾ ਜੀ ਪਾਣੀ ਦੇ ਪਿੱਛੇ ਵੜ ਗਿਆ ਉਹਦਾ ਉਹਦੇ ਕਹਿ ਵੀ ਇੱਧਰ ਆਈ ਗਾ ਆਈ ਗਾ ਆ ਜੇ ਨਾ ਵੀ ਹੋਰ ਕਿਹਦੇ ਨਾਲ ਮਾੜੀ ਗੱਡੀ ਲੱਗੀ ਟੱਚ ਹੋਊਗੀ ਚੱਲ ਮੇਰੇ ਭਾਈ ਹਨਾ ਜੇ ਦੇ ਅਗਲਾ ਘੇੜੀ ਖੜ ਜਾਂਦਾ ਇਹੀ ਪੰਗਾ ਆ ਜਾਂਦੀ ਯਾਰ ਦਾ ਆਹ ਦੇਖਾ ਪਾਣੀ ਦੇਖੋ ਕਿੰਨਾ ਆ ਗਿਆ ਹਨਾ ਉਹ ਕਿਹਦੀ ਗੱਡੀ ਟੁੱਪ ਗਈ और दिखाई ना ओए गड्डी डूब गई दिखाई ना पानी बहुत है और देखता है टायर सारे डूब गए गड्डी के पानी इतना थोड़ा है हां डूब गई वो कितनी हो जाएगी बाहर लेके और बस गाड़ी डूब गई और अब तो बस डूब गई डूब गई कार यदि अगर इस पानी में पैर रखेंगे ज्यादा ही मुश्किल है दो बस दो कमेंट में बता

ਹਾਂ ਉਹ ਤੁਹਾਡੇ ਘਰਾਂ ਨੂੰ ਜਾਉਂਗਾ ਯਾਰ ਕਿੰਨਾ ਪਾਣੀ ਖੜਾ ਹੋਇਆ ਉੱਥੇ ਹੈ ਹੈ ਆ ਗੱਡਾ ਡਾਉਟ ਨਾ ਡਾਉਟ ਨਾ ਦਾ ਗੱਡੀ ਵਿੱਚ ਹੋ ਰਹੀ ਹੈ ਗੱਡੀ ਇਹ ਟਾਇਰ ਸਾਰੇ ਡੁੱਬ ਜਾਣੇ ਉੱਥੇ ਹੈ ਗੱਡੀ ਡੁੱਬ ਗਈ ਕਿਤਗੀ ਡੁੱਬ ਗਈ ਡੁੱਬ ਗਈ ਹੁਣ ਆਣਾ ਮੇਰੀ ਗੱਲ ਸੁਣੋ ਆਉਣਾ ਕਿੰਨੀ ਤਰੀਕੇ ਨਾਲ ਸੁਗੂ ਲਾਪਾਣਾ ਹੁਣ ਅੰਕਲ ਟੂਸੇ ਆਣਾ ਹੈ ਤੂੰ ਦੇਖੋ ਕਿੰਨੀਆਂ ਛੁੱਟੀਆਂ ਅੰਕਲ ਜੀ ਮੰਗਲਵਾਰ ਤੋਂ ਆਣੇ 4 ਛੁੱਟੀਆਂ ਪੰਜ ਹਾਂ ਤੁਮ ਪੰਜ ਰੁਪਈਆ ਅੰਕਲ ਕੱਲ ਮੰਗਲਵਾਰ ਨੂੰ ਆਉਣ ਆਪਣ ਹੈ ਹਾਂ ਅੰਕਲ ਹੈਦਰੀ ਸਕੂਲ ਆਨੇ ਪਰ ਆਪਨੇ ਨਹੀਂ ਆਣਾ ਹੈਦਰੀ ਉਸ ਤੋਂ ਆਏਗਾ ਆਪਣੀ ਮਰਜ਼ੀ से ਆਏਗਾ ਅੰਕਲ ਜੀ ਆਏਗਾ ਕੱਲ ਕਿਉਂਕਿ ਕੰਪਲਸਰੀ ਇਸ ਹੈ ਹੈਦਰੀ ਸਾਹਿਬ ਜੀ ਅੰਕਲ ਤੇ ਹੁਣ ਹੈ ਅੰਕਲ ਸੀ ਅਨਾਉਂਸ ਨਹੀਂ ਨਹੀਂ ਹੈਦਰੀ ਹੈ ਕਿਹੜੀ ਕਲਾਸ ਹੈ ਹੈਦਰੀ 6 ਤੋਂ 12th 6 ਤੋਂ 12th ਕੱਲ ਕੋ ਨਹੀਂ ਆਏਗਾ ਤੁਰੇ ਨੇ ਤੇ ਕੱਲ ਕੋ ਹਮ ਨਹੀਂ ਆਏਗੇ ਭਾਈ ਨਹੀਂ ਕੱਲੂ ਮੈਂ ਨਹੀਂ ਆਉਂਦਾ ਆਣਾ ਹੀ ਨਹੀਂ ਮੈਂ ਕੱਲੂ ਨਹੀਂ ਆਣਾ